ਦੋਸਤੋ, Amritsar ਦੇ ਵੱਲਾ ਰੋਡ ਦੇ ਉੱਤੇ ਇਸ ਵਕਤ ਅਸੀਂ ਮੌਜੂਦ ਹੈ ਫੋਕਲ ਪੁਆਇੰਟ ਦੇ ਵਿੱਚ, ਜਿੱਥੇ Plastic ਦੀ ਦੋ ਫੈਕਟਰੀਆਂ ਨੂੰ ਭਿਆਨਕ ਅੱਗ ਲੱਗੀ ਹੈ। ਅੱਗ ਲੱਗੀ ਨੂੰ ਬਹੁਤ ਸਮਾਂ ਹੋ ਚੁੱਕਿਆ ਹੈ, ਲੰਬੇ ਸਮੇਂ ਤੋਂ ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਦਮਕਲ ਵਿਭਾਗ ਦੀਆਂ ਪੱਚੀ ਤੋਂ ਤੀਹ ਗੱਡੀਆਂ ਹੁਣ ਤੱਕ ਪਹੁੰਚ ਚੁੱਕੀਆਂ ਨੇ, ਜਿਹੜੀਆਂ ਅੱਗ ਬੁਝਾਉਣ ਦੀਆਂ ਤਿਆਰੀਆਂ ਕਰਦੀਆਂ ਪਈਆਂ, ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕਰਦੀਆਂ ਪਈਆਂ। ਯਤਨ ਕੀਤੇ ਜਾ ਰਹੇ ਨੇ ਕਿ ਅੱਗ ਬੁਝਾਈ ਜਾ ਸਕੇ, ਪਰ Plastic ਦੀ ਫੈਕਟਰੀ ਹੋਣ ਦੀ ਵਜ੍ਹਾ ਕਰਕੇ ਅੱਗ ਜਿਹੜੀ ਹੈ ਬਹੁਤ ਜ਼ਿਆਦਾ ਮੱਚ ਚੁੱਕੀ ਆ। ਅੱਗ ਬੁਝਾਉਣੀ ਮੁਸ਼ਕਲ ਜਿਹੜੀ ਹੈ ਉਹ ਜ਼ਰੂਰ ਹੁੰਦੀ ਪਈ ਹੈ, ਪਰ ਜਦੋਜਹਿਦ ਲਗਾਤਾਰ ਚੱਲਦੀ ਪਈ ਹੈ, ਜਗ੍ਹਾ ਲਗਾਤਾਰ ਯਤਨ ਚੱਲਦੇ ਪਏ ਨੇ ਕਿ ਅੱਗ ਨੂੰ ਬੁਝਾਇਆ ਜਾ ਸਕੇ। ਫਿਲਹਾਲ ਫੈਕਟਰੀਆਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿਹੜੀ ਫੈਕਟਰੀਆਂ ਦੇ ਵਿੱਚ ਅੱਗ ਲੱਗੀ ਹੋਈ ਹੈ, ਕਿਸ ਤਰੀਕੇ ਦੇ ਨਾਲ ਅੱਗ ਲੱਗੀ ਹੈ ਉਹ ਤੁਸੀਂ ਖੁਦ ਦੇਖ ਸਕਦੇ ਹੋ। ਇਹ ਤਸਵੀਰ ਤੁਹਾਡੇ ਸਾਹਮਣੇ ਆ, ਜਿਹੜੀ ਜਿਹੜੀ ਆ ਫੈਕਟਰੀ ਦੇ ਵਿੱਚ ਅੱਗ ਲੱਗੀ ਹੋਈ ਨਜ਼ਰ ਆ ਰਹੀ ਹੈ। ਇਹ ਖੁਦ ਦਿਖਦਾ ਪਿਆ ਕਿ ਕਿਸ ਤਰੀਕੇ ਦੇ ਨਾਲ, ਕਿਸ ਭਿਆਨਕ ਤਰੀਕੇ ਦੇ ਨਾਲ ਅੱਗ ਲੱਗੀ ਹੋਈ ਹੈ। ਫਿਲਹਾਲ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬਿਲਕੁਲ ਸੜ ਕੇ ਸਵਾਹ ਹੋ ਚੁੱਕਿਆ ਸਭ ਕੁਝ। ਪਿਓਰ Plastic ਹੈਗਾ, ਪਿਓਰ Plastic ਦੀ ਵਜ੍ਹਾ ਕਰਕੇ ਇਹ ਅੱਗ ਬੁਝਾਉਣੀ ਬਹੁਤ ਮੁਸ਼ਕਿਲ ਲੱਗਦੀ ਪਈ ਹੈ, ਪਰ ਜਦੋਜਹਿਦ ਲਗਾਤਾਰ ਚੱਲਦੀ ਪਈ ਹੈ ਕਿ ਅੱਗ ਬੁਝਾਈ ਜਾ ਸਕੇ, ਕਿਉਂਕਿ ਜੇ ਇੱਕ ਫੈਕਟਰੀ ਨੂੰ ਅੱਗ ਲੱਗੀ ਹੈ, ਨਾਲ ਦੀ ਦੂਸਰੀ ਫੈਕਟਰੀ ਨੂੰ ਵੀ ਅੱਗ ਲੱਗੀ ਹੈ, ਉਸ ਤੋਂ ਬਾਅਦ ਅਗਾਂਹ ਵੀ ਅੱਗ ਪਹੁੰਚ ਸਕਦੀ ਹੈ, ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ। ਅੰਦਰ ਚੱਲ ਕੇ ਦਿਖਾਓ ਅੱਗ, ਪੱਚੀ ਤੀਹ ਗੱਡੀਆਂ ਅੱਗ ਬੁਝਾਊ ਆ ਗਈਆਂ ਹੋਣ, ਉਸ ਤੋਂ ਬਾਅਦ ਵੀ ਅੱਗ ਮੱਚਦੀ ਹੋਵੇ ਅੰਦਰ, ਤਾਂ ਫਿਰ ਅਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਿੱਡੀ ਭਿਆਨਕ ਅੱਗ ਲੱਗੀ ਆ। ਇਹ ਅਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹਾਂ। Amritsar ਦੀ ਵੱਲਾ ਰੋਡ ਫੋਕਲ ਪੁਆਇੰਟ ਦੇ ਵਿੱਚ ਅਸੀਂ ਮੌਜੂਦ ਹੈ, ਜਿੱਥੇ ਇਹ ਅੱਗ ਬੁਝਾਉਣ ਦੇ ਯਤਨ ਕੀਤੇ ਜਾ ਰਹੇ ਆ ਕਿ ਆ ਕਿਸੇ ਤਰੀਕੇ ਅੱਗ ਨੂੰ ਬੁਝਾਇਆ ਜਾ ਸਕੇ। ਪਰ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਜ਼ੂਮ ਕਰਕੇ ਦਿਖਾਓ, ਜਿਹੜੇ ਲੋਹੇ ਦੇ ਵੱਡੇ ਵੱਡੇ ਗਾਰਡਰ ਨੇ ਉਹ ਵੀ ਬਿਲਕੁਲ ਝੁਲਸ ਝੁਲਸ ਚੁੱਕੇ ਨੇ। ਜੇ ਐਡੇ ਮੋਟੇ ਲੋਹੇ ਦੇ ਗਾਰਡਰਾਂ ਦਾ ਇਹ ਹਾਲ ਹੈ, ਇਹ ਜਿਹੜੀਆਂ ਟੀਨਾਂ ਨੇ ਇੰਝ ਲੱਗਦਾ ਜਿਸ ਤਰ੍ਹਾਂ ਚਾਦਰਾਂ ਪਈਆਂ ਹੁੰਦੀਆਂ ਉੱਤੇ, ਆਹ ਕਾਗਜ਼ ਦੀ ਜਾਂ ਕੱਪੜੇ ਦੀ ਚਾਦਰ ਹੁੰਦੀ ਹੈ, ਇਸ ਤਰੀਕੇ ਦੇ ਨਾਲ ਝੁਲਸ ਚੁੱਕੀਆਂ ਨੇ ਇਹ ਜਿਹੜੀਆਂ ਟੀਨਾਂ ਨੇ ਲੋਹੇ ਦੀਆਂ। ਤਾਂ ਬਹੁਤ ਭਿਆਨਕ ਤਰੀਕੇ ਦੇ ਨਾਲ ਅੱਗ ਲੱਗੀ ਹੈ। ਗੱਲਬਾਤ ਅਸੀਂ ਜ਼ਰੂਰ ਕਰਦੇ ਹਾਂ, ਜਿਹੜੇ ਅਧਿਕਾਰੀ ਇੱਥੇ ਪਹੁੰਚੇ ਨੇ ਦਮਕਲ ਵਿਭਾਗ ਦੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਤਿਆਰੀਆਂ ਜਿਹੜੀਆਂ ਨੇ ਉਲੀਕੀਆਂ ਗਈਆਂ ਨੇ ਵੀ ਅੱਗ ਬੁਝਾਈ ਜਾ ਸਕੇ, ਕਿਸ ਤਰੀਕੇ ਦੇ ਨਾਲ ਇਹਨਾਂ ਵੱਲੋਂ ਪੂਰੀ ਜਦੋਜਹਿਦ ਕੀਤੀ ਜਾ ਰਹੀ ਹੈ। ਪਰ ਸਵਾਲ ਇੱਥੇ ਇਹ ਖੜਾ ਹੋ ਰਿਹਾ ਕਿ ਆਖਿਰਕਾਰ ਇਹ ਅੱਗ ਲੱਗਣ ਦਾ ਕਾਰਨ ਕੀ ਸੀ, ਕਿਉਂ ਅੱਗ ਲੱਗੀ ਇੰਨੀ, ਕਾਰਨ ਕੀ ਸੀ, ਕਿ ਸ਼ਾਰਟ ਸਰਕਲ ਸੀ ਜਾਂ ਫਿਰ ਕਿਸੇ ਦੀ ਕੋਈ ਸ਼ਰਾਰਤ ਸੀ ਜਿਸ ਵਜ੍ਹਾ ਕਰਕੇ ਇਹ ਅੱਗ ਲੱਗੀ ਹੈ। ਤੁਸੀਂ ਕੰਮ ਕਰਦੇ ਇੱਥੇ ਜਾਂ ਕਿਸ ਤਰ੍ਹਾਂ काम करते हो यहाँ पे?
हाँ जी। हाँ, नहीं सर, यहाँ नहीं काम, मैं उधर नहीं।
कब की लगी आग?
ये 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 शॉर्ट सर्किट का लगा,
ये छः बजे, लगभग छः बजे से आग लग गया सर।
छः बजे से लगी हुई
शॉर्ट सर्किट से लगा छः बजे, सुबह छः बजे से।
शॉर्ट सर्कल से आग लगी है। ਬਿਲਕੁਲ ਸ਼ਾਰਟ ਸਰਕਲ ਦੇ ਨਾਲ ਅੱਗ ਲੱਗੀ ਹੈ। ਤੁਸੀਂ ਇੱਥੋਂ ਦੇ ਹੋ?
ਹਾਂਜੀ ਹਾਂਜੀ।
ਕੀ ਆ ਫੈਕਟਰੀ 'ਚ ਕੰਮ ਕਰਦੇ ਸੀ?
ਨਹੀਂ ਨਹੀਂ ਨਹੀਂ।
ਤਾਂ ਬਿਲਕੁਲ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਸਾਂਝੀ ਕਰਦੇ ਹਾਂ ਕਿ ਆਖਿਰਕਾਰ ਕਿਸ ਤਰੀਕੇ ਨਾਲ ਜਿਹੜੀ ਅੱਗ ਲੱਗੀ ਆ। ਆਓ ਇੱਕ ਵਾਰ ਚੱਲ ਕੇ ਤੁਹਾਡੇ ਨਾਲ ਅਸੀਂ ਗੱਲਾਂ ਬਾਤਾਂ ਸਾਂਝੀਆਂ ਕਰਦੇ ਹਾਂ। ਜਿਹੜੇ ਅਧਿਕਾਰੀ ਨੇ ਉਹਨਾਂ ਦੇ ਨਾਲ ਅਸੀਂ ਜ਼ਰੂਰ ਗੱਲਬਾਤ ਸਾਂਝੀ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਅੱਗ ਲੱਗੀ ਆ। ਦਮਕਲ ਵਿਭਾਗ ਦੇ ਅਧਿਕਾਰੀ ਮੌਜੂਦ ਨੇ। ਸਰ, ਕੀ ਨਾਮ ਤੁਹਾਡਾ?
ਆ ਗੱਡੀ ਚੱਲ ਥੋੜ੍ਹੀ। ਮੇਰਾ ਨਾਮ ਦਿਲਬਾਗ ਸਿੰਘ।
ਦਿਲਬਾਗ ਜੀ, ਕੀ ਕਹਿਣਾ ਚਾਹੁੰਦੇ ਜੇ, ਅੱਗ ਲੱਗੀ ਨੂੰ ਕਿੰਨੀ ਦੇਰ ਹੋ ਚੁੱਕੀ ਹੈ ਤੇ ਕਿਸ ਤਰੀਕੇ ਦੇ ਨਾਲ ਅਸੀਂ ਯਤਨ ਕਰਦੇ ਪਏ ਕਿ ਅੱਗ ਬੁਝਾਈ ਜਾ ਸਕੇ?
ਇਹ ਨਾ ਸੱਤ ਵਜੇ ਦੇ ਕਰੀਬ ਕੰਟਰੋਲ ਰੂਮ ਫਾਇਰ ਸਟੇਸ਼ਨ ਤੇ ਇਤਲਾਹ ਮਿਲੀ ਸੀ ਕਿ ਪੀਕੇ ਇੰਡਸਟਰੀ ਨਿਊ ਫੋਕਲ ਪੁਆਇੰਟ ਤੇ ਅੱਗ ਲੱਗੀ ਹੈ।
ਜੀ।
ਫੌਰਨ ਮੌਕੇ ਤੇ ਗੱਡੀਆਂ ਚਾਰ ਭੇਜਤੀਆਂ ਜੀ ਅਸੀਂ। ਉੱਤੋਂ ਅੱਗ ਜ਼ਿਆਦਾ ਹੋਣ ਕਰਕੇ ਮਾਲਕਾਂ ਨੇ ਕਿਹਾ ਤੇ ਅਸੀਂ ਗੱਡੀਆਂ ਜਿਹੜੀਆਂ ਨਾ ਹੋਰ ਮੂਵ ਕਰਤੀਆਂ ਸੀ ਖੁਦ ਮੌਕੇ ਤੇ ਆਣ ਕੇ।
ਹਾਂ ਹਾਂ
ਅੱਗ ਪਲਾਸਟਿਕ ਦੀ ਫੈਕਟਰੀ ਹੈ, ਜਿਹੜਾ ਉਹਨੂੰ ਅਹ, ਜ਼ਿਆਦਾ ਟਾਈਮ ਇਸ ਕਰਕੇ ਲੱਗਦਾ।
ਸਰ, ਲੰਬੀਆਂ ਲਾਈਨਾਂ ਲੱਗੀਆਂ ਪਈਆਂ ਗੱਡੀਆਂ ਦੀਆਂ, ਹੁਣ ਤੱਕ ਕਿੰਨੀਆਂ ਗੱਡੀਆਂ ਆ ਚੁੱਕੀਆਂ ਨੇ?
ਦੇਖੋ ਨਾ, ਅੱਗੇ ਰਸਤਾ ਬੰਦ ਆ, ਗੱਡੀਆਂ ਪੰਦਰਾਂ ਤੋਂ ਵੀਹ ਗੱਡੀਆਂ ਇਸ ਵੇਲੇ ਕੰਮ ਕਰ ਰਹੀਆਂ ਜੀ।
ਜੀ।
ਖੰਨਾ ਪੇਪਰ ਮਿਲ ਆਪਣੀ ਅੱਠ ਗੱਡੀਆਂ, ਦਸ ਗੱਡੀਆਂ ਕੰਮ ਕਰ ਰਹੀ ਆ।
ਹਾਂ,
ਤਰਨ ਤਾਰਨ ਤੋਂ ਆ ਰਹੀਆਂ, ਜੰਡਿਆਲਾ ਗੁਰੂ ਤੋਂ ਮੰਗਾਈਆਂ ਜੀ ਸਾਰੀ।
ਸਾਰੇ ਪਾਸੋਂ ਗੱਡੀਆਂ ਆ ਰਹੀਆਂ।
ਸਾਰੇ
ਇਹ ਕਿੰਨਾ ਕੁ ਖਤਰਾ ਹੁਣ ਤੱਕ ਹੈਗਾ ਵਾ ਅੱਗ ਦਾ, ਕਿਉਂਕਿ ਅੱਗ ਬਹੁਤ ਭਾਂਬੜ ਮੱਚੇ ਪਈ ਅੰਦਰ ਹਜੇ ਵੀ?
ਅੱਗ ਬਿਲਕੁਲ ਕੰਟਰੋਲ ਆ ਤੇ ਸਿਰਫ ਕੋਈ ਕੈਜੁਅਲਟੀ ਨਹੀਂ ਆ, ਕੋਈ ਲੇਬਰ ਦਾ ਕੋਈ ਬੰਦਾ ਨਹੀਂ ਅੰਦਰ ਤੇ ਅੱਗ ਬਿਲਕੁਲ ਕੰਟਰੋਲ ਜੀ, ਅੰਡਰ ਕੰਟਰੋਲ, ਜਾਨੀ ਨੁਕਸਾਨ ਕੋਈ ਨਹੀਂ ਹੈ।
ਹਾਂ, ਜਾਨੀ ਨੁਕਸਾਨ ਕੋਈ ਨਹੀਂ ਹੈ। ਅੱਛਾ ਸਰ, ਜਿਹੜੀ ਅੱਗ ਬੁਝਾਉਣ ਦੇ ਵਿੱਚ ਜਦੋਂ ਗੱਡੀਆਂ ਲਿਆਈਆਂ ਜਾਂਦੀਆਂ ਉਦੋਂ ਮੁਸ਼ਕਲ ਜ਼ਿਆਦਾ ਇਹ ਆਉਂਦੀ ਹੈ ਕਿ ਰਸਤੇ 'ਚ ਰਸ਼ ਰਸ਼ ਬਹੁਤ ਹੁੰਦਾ, ਗਲੀਆਂ ਭੀੜੀਆਂ ਹੁੰਦੀਆਂ ਨੇ, ਉਹ ਵੀ ਬੜਾ ਵੱਡਾ ਇੱਕ ਮੁੱਦਾ ਬਣ ਜਾਂਦਾ।
ਹੁਣ ਤੁਸੀਂ ਦੇਖੋ ਨਾ, ਅੱਗੋਂ ਆਹ ਗਲੀ ਬੰਦ ਆ, ਗੱਡੀ ਮੂਵਮੈਂਟ ਕਿੱਧਰੋਂ ਭਰ ਕੇ ਕਿੱਧਰੋਂ ਗੱਡੀ ਹਾਂ ਰਿਫਿਲਿੰਗ ਕਰਕੇ ਗੱਡੀ ਵਾਪਸ ਕਿੱਧਰੋਂ ਆਣੀ ਆ, ਉਹ ਸਾਰਾ ਰਸਤਾ ਇੱਧਰੋਂ ਬਣਾਇਆ।
ਹੂੰ ਦਿਖਾਓ ਇੱਕ ਵਾਰ ਇਧਰੋਂ, ਮਤਲਬ ਕਿ ਇਧਰੋਂ ਘੁਮਾਣੀ ਔਖੀ ਹੈ ਗੱਡੀ ਜਦੋਂ ਅੰਦਰ ਵੜ ਜਾਣੀ ਹੈ।
ਤੁਸੀਂ ਦੇਖੋ ਇਸ ਸਾਈਡ ਤੋਂ ਤੇ ਇੱਧਰੋਂ ਗੱਡੀਆਂ 'ਚ ਮੂਵ ਕਰ ਰਹੇ ਆ ਤੇ ਉਹਦੇ ਕਰਕੇ ਇਹ ਅੱਗ ਜਿਹੜਾ ਜਲਦੀ ਕੰਟਰੋਲ ਕਰ।
ਹੂੰ ਇਧਰੋਂ ਦੀ ਗੱਡੀ ਲੈ ਕੇ ਜਾਣੀ ਹੈ। ਲੱਗਦਾ ਕਿ ਇਸ ਤਰ੍ਹਾਂ ਦੀਆਂ ਟਾਇਟ ਜਗ੍ਹਾ ਤੋਂ ਤੇ ਇਸ ਤਰ੍ਹਾਂ ਦੀਆਂ ਫੈਕਟਰੀਆਂ ਥੋੜੀ ਖੁੱਲੀ ਜਗ੍ਹਾ ਤੇ ਹੋਣੀਆਂ ਚਾਹੀਦੀਆਂ, ਜਿਹਦੇ ਨਾਲ ਬਾਹਰ ਦੇ ਵਿੱਚ ਕੋਈ ਨੁਕਸਾਨ ਹੋਵੇ ਤੇ ਗੱਡੀਆਂ ਧੜਾ ਧੜ ਪਹੁੰਚ ਸਕਣ, ਜਲਦੀ ਤੋਂ ਜਲਦੀ ਕੰਟਰੋਲ ਕੀਤਾ ਜਾ ਸਕੇ।
ਗਲੀ ਤੇ ਵੈਸੇ ਕਾਫੀ ਵੀਹ ਫੁੱਟ ਦੀ ਹੈ, ਲੇਕਿਨ ਅੱਗੋਂ ਬੰਦ, ਅੱਗੋਂ ਬੰਦ ਆ ਕਿ ਮੂਵਮੈਂਟ ਨਹੀਂ ਹੈਗੀ ਗੱਡੀ ਦੀ, ਮੂਵਮੈਂਟ ਨਹੀਂ ਹੈਗੀ।
ਪਰ ਮੁੜ ਮੁੜਨ ਦਾ ਰਾਣੀ ਮੂਵਮੈਂਟ ਨਹੀਂ ਹੈਗੀ। ਹੁਣ ਕਦੋਂ ਤੱਕ ਸਰ ਹੱਲ ਹੋ ਜਾਏਗਾ?
ਬਸ ਅੱਗ ਕੰਟਰੋਲ ਹੈ ਜੀ, ਜੇਸੀਬੀ ਮਾਲਕਾਂ ਕੋਲ ਮੰਗਵਾਈ ਅਸੀਂ, ਉਹਨੂੰ ਫੋਲ ਕੇ ਜਿਹੜੀ ਥੋੜੀ ਬਹੁਤੀ ਅੱਗ ਰਹਿ ਗਈ ਉਹਨੂੰ ਕੰਟਰੋਲ ਕਰ ਲਿਆ।
ਹਾਂ, ਬਿਲਕੁਲ ਅੱਗ ਨੂੰ ਕੰਟਰੋਲ ਕਰਨ ਦੇ ਲਈ ਹਰ ਜਦੋਜਹਿਦ ਕੀਤੀ ਜਾ ਰਹੀ ਹੈ। ਅਧਿਕਾਰੀਆਂ ਵੱਲੋਂ ਕਿਹਾ ਜਾ ਰਿਹਾ ਕਿ ਪੰਦਰਾਂ ਤੋਂ ਵੀਹ ਗੱਡੀਆਂ ਜਿਹੜੀਆਂ ਨੇ ਪਹੁੰਚੀਆਂ ਨੇ, ਉਸ ਤੋਂ ਵੱਧ ਹੀ ਅਸੀਂ ਇਸ ਵੇਲੇ ਪੰਦਰਾਂ ਤੋਂ ਵੀਹ ਗੱਡੀਆਂ ਕੰਮ ਕਰਦੀਆਂ ਪਈਆਂ ਨੇ, ਤਾਂ ਹੋਰ ਵੀ ਗੱਡੀਆਂ ਅਸੀਂ ਕਹਿ ਸਕਦੇ ਜਿਹੜੀਆਂ ਜਾ ਚੁੱਕੀਆਂ ਨੇ। ਕਰੀਬ ਕਰੀਬ ਵੀਹ ਤੋਂ ਪੱਚੀ ਗੱਡੀਆਂ ਜਿਹੜੀਆਂ ਨੇ, ਪੱਚੀ ਤੋਂ ਤੀਹ ਗੱਡੀਆਂ ਅਸੀਂ ਕਹਿ ਸਕਦੇ ਹਾਂ ਕਿ ਜਿਹੜੀਆਂ ਇਸ ਥਾਂ ਦੇ ਉੱਤੇ ਪਹੁੰਚੀਆਂ ਨੇ, ਜਿਹੜੀਆਂ ਇਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰਦੀਆਂ ਪਈਆਂ ਨੇ। ਤਾਂ ਹੋਰ ਵੀ ਕੁਝ ਐਸਾ ਗੱਲਾਂ ਬਾਤਾਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਥੋਂ ਦੇ ਪ੍ਰਧਾਨ ਮੌਜੂਦ ਨੇ ਸਾਡੇ ਨਾਲ, ਗੱਲਬਾਤ ਸਾਂਝੀ ਕਰਦੇ ਹਾਂ। ਵੀਰ ਜੀ, ਕੀ ਹੋਇਆ ਕਿ ਇੱਥੇ, ਥੋੜਾ ਦੱਸੋ ਜਰਾ।
ਇਹ ਜੀ ਮੈਨੂੰ ਸਵੇਰੇ ਫੋਨ ਆਇਆ ਸੀਗਾ ਤੇ ਮੈਨੂੰ ਅਹ, ਪਤਾ ਲੱਗਾ ਸ਼ੋਰਟ ਸਰਕਟ ਦੀ ਮੈਨੂੰ ਵੀਡੀਓ ਆਈ ਵੀ ਪਟਾਕੇ ਪੈਂਦੇ ਪਏ ਤਾਰਾਂ ਤੋਂ, ਇਹ ਸ਼ੋਰਟ ਸਰਕਟ ਕਰਕੇ ਇਹਨੂੰ ਅੱਗ ਭਖੀ ਆ।
ਜੀ। ਹਾਂ ਹਾਂ
ਤੇ ਫਿਰ ਅਸੀਂ ਬਿਜਲੀ ਬੋਰਡ ਨੂੰ ਵੀ ਫੋਨ ਕਰਤਾ ਵਾ, ਬੰਦ ਕਰਾਤਾ ਲਾਈਟਾਂ ਬੰਦ, ਤੇ ਫਾਇਰ ਬ੍ਰਿਗੇਡ ਨੂੰ ਵੀ ਫੋਨ ਕਰਤਾ, ਔਨ the spot ਸਾਈ।
ਭਾਜੀ, ਤਾਰਾਂ ਦੇ ਜਾਲ ਅਸੀਂ ਦੇਖਦੇ ਪਏ ਹਾਂ ਬਹੁਤ ਉੱਤੇ ਆ, ਇੱਕ ਵਾਰ ਕੈਮਰਾ ਮਾਰ ਕੇ ਜ਼ਰੂਰ ਦਿਖਾਓ। ਲੱਗਦਾ ਕਿ ਇਹਦੇ ਕਰਕੇ ਵੱਡਾ ਨੁਕਸਾਨ ਜਿਹੜਾ ਹੋ ਚੁੱਕਿਆ।
ਨਹੀਂ, ਮੈਂ ਤੁਹਾਨੂੰ ਆਹ ਦਿਖਾਦਾ, ਇਹ ਤਾਰਾਂ ਦੀ ਇੱਥੋਂ ਦੀ ਤਾਰਾਂ ਤਾਰਾਂ ਉਹ ਨਾ ਆਹ ਤਾਰਾਂ ਨਾ ਆਹ ਤਾਰਾਂ ਥੱਲੇ ਜਿਹੜਾ ਚੰਡਾਲ ਸਾਰਾ ਥੱਲੇ ਆ।
ਬਿਲਕੁਲ, ਆ ਦਿਖਾਓ ਜਿਹੜਾ ਤਾਰਾਂ ਵਾਲੀਆਂ। ਹੂੰ ਹੂੰ
ਇੱਥੋਂ ਸਾਨੂੰ ਤੇ ਸੁਣਨ ਚਾਹੀਏ ਆ, ਜੋ ਮੈਨੂੰ ਕੋਲ ਆਈ ਆ ਉਹਦੇ ਹਿਸਾਬ ਨਾਲ ਇੱਥੋਂ ਤਾਰ ਅੱਗ ਲੱਗੀ ਆ।
ਜੀ, ਹਾਂ ਹਾਂ
ਜਿਹੜੀ ਮੇਰੇ ਕੋਲ ਵੀਡੀਓ ਉਹਦੇ ਚ ਪਟਾਕੇ ਫਟ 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 ਪਟਾਕੇ ਪੈ- ਵੱਜਣ ਦੇ ਪਟਾਕੇ ਪ੍ਰੋਪਰ ਵੱਜਦੇ।
ਉਹ ਵੱਜਣ ਡੇ ਪਟਾਕੇ। ਬਿਲਕੁਲ, ਆਪਾਂ ਵੀਡੀਓ ਵੀ ਤੁਹਾਡੇ ਕੋਲ ਲਵਾਂਗੇ, ਉਹ ਵੀ ਆਪਣੇ ਦਰਸ਼ਕਾਂ ਨੂੰ ਜ਼ਰੂਰ ਦਿਖਾਵਾਂਗੇ।
ਹਾਂ ਹਾਂ, ਵੀ ਵੀਡੀਓ ਪਟਾਕੇ ਪੈਂਦੇ ਪਏ ਆ।
ਅੱਛਾ, ਕਿੰਨੀ ਦੇਰ ਤੋਂ ਹੈਗੀ ਸੀ ਫੈਕਟਰੀਆਂ ਤੇ?
ਫੈਕਟਰੀ ਵਾਹਵਾ ਹੀ।
ਇੱਕੋ ਫੈਕਟਰੀ ਹੈਗੀ ਇੱਥੇ।
ਅ, ਇੱਕ ਮਿੰਟ।
ਇਹ ਫੈਕਟਰੀ ਪੁਰਾ- ਕਾਫੀ ਪੁਰਾਣੀ ਹੈ, ਦਸ ਬਾਰਾਂ ਸਾਲ ਪੁਰਾਣੀ ਹੈ ਇੱਥੇ।
ਦਸ ਬਾਰਾਂ ਸਾਲ। ਅੱਛਾ, ਅਲੋ ਹੈਗਾ ਇਸ ਇਲਾਕੇ ਦੇ ਵਿੱਚ ਫੈਕਟਰੀਆਂ, ਕਿਉਂਕਿ ਰਿਹਾਇਸ਼ੀ ਇਲਾਕਾ ਲੱਗਦਾ ਪਿਆ ਮੈਨੂੰ।
ਨਹੀਂ, ਪਹਿਲਾਂ ਐਕਚੁਅਲੀ ਕੀ ਹੈ, ਏਰੀਆ ਖਾਲੀ ਹੁੰਦਾ ਸੀਗਾ ਤੇ ਰਿਹਾਇਸ਼ ਬਾਅਦ ਚੋਂ ਬਣੀ ਹੈ।
ਹਾਂ
ਪਹਿਲਾਂ ਫੈਕਟਰੀਆਂ ਇੱਥੇ ਚੱਲਦੀ ਪਈਆਂ, ਰਿਹਾਇਸ਼ਾਂ ਬਾਅਦ ਚੋਂ ਆਈਆਂ ਸਾਰੀਆਂ। ਜਿੰਨੀ ਇੱਥੇ ਲੇਬਰ ਰਹਿੰਦੀ ਫੋਕਲ ਪੁਆਇੰਟ ਦੀਆਂ, ਜਿਹੜੇ ਜਿਹੜੇ ਵੀ ਹੈਗੇ, ਉਹਨਾਂ ਨੇ ਇੱਥੇ ਫੈਕਟਰੀ ਫਿਰ ਆਪਣੀਆਂ ਰਿਹਾਇਸ਼ਾਂ ਬਣਾਉਣੀਆਂ ਸ਼ੁਰੂ ਕਰਤੀਆਂ ਲਾਗੇ ਲਾਗੇ।
ਹਾਂ ਹਾਂ ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਆ, ਮਹਾਰਾਜ ਦੀ ਬੜੀ ਕਿਰਪਾ।
ਹਾਂ ਹਾਂ ਇਹ
ਚਲੋ ਫੈਕਟਰੀ ਸੁਆਹ ਹੋ ਗਈ ਹੈ, ਪਰ ਉੱਦਾਂ ਜਾਨੀ ਨੁਕਸਾਨ ਕੋਈ ਨਹੀਂ, ਬਚਾਅ। ਜਿਹੜੇ ਆਂਢ ਗੁਆਂਢ ਵੀ ਰਹਿੰਦੇ, ਉਹਨਾਂ ਨੇ ਵਿਚਾਰਿਆਂ ਨੇ ਬੜਾ ਸਾਥ ਦਿੱਤਾ, ਆਪਣੇ ਘਰਾਂ ਚੋਂ ਪਾਈਪਾਂ ਲਾ ਲਾ ਕੇ ਪਾਣੀ ਮਾਰਿਆ। ਫਾਇਰ ਬ੍ਰਿਗੇਡ ਦੀਆਂ ਤੁਹਾਨੂੰ ਦੇਖਦੇ ਪਏ ਹੋ ਗੱਡੀਆਂ ਸਾਰੀਆਂ ਆਈਆਂ।
ਕਿਹਨਾਂ ਦੀ ਸਰ ਫੈਕਟਰੀ ਕੀ ਕੀ ਮਾਲਕ ਦੇ ਨਾਮ ਪਤਾ?
ਇਹ ਅ, ਰਕੇਸ਼ ਜੀ ਹੈ ਜਿਨ੍ਹਾਂ ਦੀ ਫੈਕਟਰੀ ਆ।
ਕਹਿੰਦੇ ਵੀ ਉਹ ਤਬੀਅਤ ਉਹਨਾਂ ਦੀ ਠੀਕ ਨਹੀਂ ਗਈ, ਹਸਪਤਾਲ ਪਹੁੰਚ ਗਏ ਆ।
ਭਾਜੀ ਫਿਰ ਜਦੋਂ ਜਿਹਨੂੰ ਪਤਾ ਮੇਰਾ ਜ਼ਿੰਦਗੀ ਉਜੜ ਗਈ, ਮੇਰਾ ਸਭ ਕੁਝ ਸਵਾਹ ਹੀ ਹੋ ਗਿਆ, ਤੇ ਫਿਰ ਉਹ ਤੇ ਤੁਹਾਨੂੰ ਪਤਾ ਹੀ ਉਹਦੀ ਕੰਡੀਸ਼ਨ ਵਿਚਾਰੇ ਕੀ ਹੈ।
ਬਿਲਕੁਲ, ਸਵਾਈ ਹੋ ਗਿਆ। ਹਾਂ ਹਾਂ
ਹੁਣ ਤੇ ਉਹਦੇ ਘਰ ਦੇ ਵੀ ਸਮਝਾਉਣ ਡੇ ਵੀ ਕੁਛ ਨਹੀਂ, ਜਿਹੜਾ ਕੁਦਰਤ ਦਾ ਭਾਣਾ, ਇਹਨੂੰ ਕੁ- ਕੁ- ਕੁਦਰਤ ਦਾ ਉਹਨੂੰ ਕੀ ਕਰ ਸਕਦੇ ਹੈਗੇ ਆ।
ਜਿਹੜਾ ਨੁਕਸਾਨ ਹੋ ਗਿਆ ਹੁਣ ਉਹ। ਹਾਂ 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 ਹਾਂ
ਤੇ ਬਾਕੀ ਚਲੋ ਮਹਾਰਾਜ ਬਰਕਤ ਪਾਵੇ, ਇਸ ਪਰਿਵਾਰ ਨੂੰ ਫਿਰ ਖੜਾ ਕਰੇ ਸਟੈਂਡ ਤੇ।
ਗੱਡੀਆਂ ਪਹੁੰਚ ਗਈਆਂ ਸੀ ਦਫ਼ਤਰ ਅ, ਮ- ਮੌਕੇ ਦੇ ਉੱਤੇ ਦਮਕਲ ਵਿਭਾਗ ਦੀਆਂ?
ਨਹੀਂ ਭਾਜੀ, ਮੈਂ ਫੋਨ ਕੀਤਾ ਸੀਗਾ, ਇੱਥੋਂ ਵੀ ਆਈ, ਜੰਡਿਆਲੇ ਵੀ ਆਈ ਫਾਇਰ ਬ੍ਰਿਗੇਡ ਤੁਹਾਡੀ, ਉਹ ਸਾਰੇ ਪਾਸੇ ਸਾਰੀਆਂ ਗੱਡੀਆਂ ਆਈਆਂ।
ਚਾਰੋਂ ਪਾਸੇ ਆ ਗਈਆਂ ਗੱਡੀਆਂ।
ਔਰ ਪਹਿਲਾਂ ਸਟਾਰਟਿੰਗ 'ਚ ਪਾਣੀ ਸੀਗਾ, ਉਸ ਤੋਂ ਬਾਅਦ ਜਦੋਂ ਇਹਨਾਂ ਨੇ ਸਪਰੇਅ ਪਾਇਆ ਵਿੱਚ ਤੇ ਉਹਨੇ ਅੱਗ ਨੂੰ ਬਹੁਤ ਜਲਦੀ ਬਿਠਾਇਆ ਸਾਰਿਆਂ ਨੂੰ ਥੱਲੇ।
ਹਾਂ ਹਾਂ
ਔਰ ਮੁੰਡੇ ਏਡੇ ਕੁ ਮੁੰਡੇ ਆਹ ਦਿਲਬਾਗ ਭਾਜੀ ਇਹਨਾਂ ਦੇ ਅਫਸਰ ਆ, ਉਹ ਮੁੰਡਾ ਸੰਨੀ ਲੱਗਾ ਅੰਦਰ, ਉਹ ਤੇ ਅੱਗ ਦੇ ਵਿੱਚ ਵੜ ਵੜ ਕੇ ਸਾਰੇ ਉਹਨੇ ਮਿੰਟੋ ਮਿੰਟ ਅੱਗ ਬੁਝਾ ਦਿੱਤੀ।
ਕਰੀਬ ਚਾਰ ਘੰਟੇ ਹੋ ਗਏ ਅੱਗ ਲੱਗੀ ਨੂੰ, ਚਾਰ ਪੰਜ ਘੰਟੇ
ਇਹ ਦੇਖੋ ਜੀ, ਮੈਨੂੰ ਮੈਂ ਇਹਨਾਂ ਨੂੰ ਸੱਤ ਕੁ ਵਜੇ ਇਹਨਾਂ ਨੂੰ ਫੋਨ ਕੀਤਾ ਵਾ ਤੇ ਤੁਸੀਂ ਸ- ਅ, ਹਿਸਾਬ ਲਾ ਲਓ ਦਸ ਵੱਜ ਗਏ, ਦਸ ਵੱਜ ਕੇ ਅਠਾਰਾਂ ਮਿੰਟ ਹੋ ਗਏ ਆ, ਤੇ ਇੰਨੀ ਦੇਰ ਦੇ ਵਿੱਚ ਵਿੱਚ ਇਹਨਾਂ ਨੇ ਅੱਗ ਨੂੰ ਪਾ ਲਿਆ ਵਾ।
ਜੀ। ਓਕੇ, ਬਿਲਕੁਲ ਬਿਲਕੁਲ, ਅੱਗ ਨੂੰ ਅ, ਕਾਬੂ ਪਾ ਲਿਆ। ਤੁਹਾਡਾ ਨਾਮ ਕੀ ਤੇ ਕੀ ਜੇ?
ਮੇਰਾ ਧੀਰਜ ਕਕੜੇ, ਮੈਂ ਪ੍ਰੈਜ਼ੀਡੈਂਟ ਨਿਊ ਫੋਕਲ ਪੁਆਇੰਟ ਦਾ ਜੀ।
ਜੀ ਬਿਲਕੁਲ। ਤਾਂ ਇਹ ਜਿਹੜੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਥਾਂ ਦੇ ਉੱਤੇ ਜਿਹੜਾ ਇਹ ਘਟਨਾ ਵਾਪਰੀ ਹੈ। ਸਵਾਲ ਜ਼ਰੂਰ ਖੜੇ ਹੁੰਦੇ ਪਏ ਨੇ ਬਿਜਲੀ ਵਿਭਾਗ ਦੇ ਉੱਤੇ ਵੀ ਕਿ ਅ, ਤਾਰਾਂ ਦੀ ਅ, ਤਾਰਾਂ ਉੱਪਰ ਕਿਉਂ ਨਹੀਂ ਕੀਤੀ ਗਈਆਂ, ਤਾਰਾਂ ਦੀ ਸਾਂਭ ਸੰਭਾਲ ਕਿਉਂ ਨਹੀਂ ਕੀਤੀ ਗਈ। ਇਹਦੇ ਨਾਲ ਬੜਾ ਵੱਡਾ ਖਤਰਾ ਜ਼ਰੂਰ ਹੁੰਦਾ ਹਰ ਇੱਕ ਨੂੰ, ਪਰ ਫਿਰ ਵੀ ਦਮਕਲ ਵਿਭਾਗ ਦੀਆਂ ਗੱਡੀਆਂ ਨੇ ਕਾਬੂ ਜ਼ਰੂਰ ਪਾ ਲਿੱਤਾ ਅੱਗ ਦੇ ਉੱਤੇ।
ਇੱਕ ਬੇਨਤੀ ਜ਼ਰੂਰ ਕਰਨਾ ਚਾਹਾਂਗਾ ਆਪਣੀ ਸਰਕਾਰ ਨੂੰ, ਅਸੀਂ ਅੱਗੇ ਵੀ ਬੇਨਤੀ ਕੀਤੀ ਸੀ ਵੀ ਫੋਕਲ ਪੁਆਇੰਟ 'ਚ ਫਾਇਰ ਬ੍ਰਿਗੇਡ ਸਿਸਟਮ ਦਿੱਤਾ ਜਾਵੇ। ਚਾਰ ਸੌ ਤਰੇਹਠ ਯੂਨਿਟ ਫੋਕਲ ਪੁਆਇੰਟ ਦੇ ਵਿੱਚ, ਔਰ ਇਸ ਤੋਂ ਆਲੇ ਦੁਆਲੇ ਲਵਾ ਲਈਏ ਤਾਂ ਕੋਈ ਸਾਢੇ ਛੇ ਛੇ ਸਾਢੇ ਛੇ ਸੌ ਯੂਨਿਟ ਬਣਦਾ, ਤੇ ਜੇ ਇੰਨਾ ਯੂਨਿਟ ਬਣਦਾ ਤੇ ਘੱਟੋ ਘੱਟ ਦੋ ਗੱਡੀਆਂ ਸਾਡੇ ਇੱਥੇ ਵੀ ਮੌਜੂਦ ਹੋਣੀ ਚਾਹੀਦੀਆਂ।
ਜੀ, ਓਕੇ,
ਜੇ ਇੱਥੇ ਤਿੰਨ ਟਿਊਬਵੈੱਲ, ਚਾਰ ਟਿਊਬਵੈੱਲ ਹੈਗੇ, ਉਹਨਾਂ ਨੂੰ ਵੀ ਫਾਇਰ ਬ੍ਰਿਗੇਡ ਭਰਨ ਦੀ ਫੈਸਿਲਿਟੀ ਵੀ ਹੋਣੀ ਚਾਹੀਦੀ।
ਬਿਲਕੁਲ,
ਨਾ ਭਰਨ ਦੀ ਫੈਸਿਲਿਟੀ ਹੈ ਤੇ ਨਾ ਗੱਡੀਆਂ। ਤੇ ਜੇ ਇਹੀ ਕਿਤੇ ਮਾਰੇ ਨਾ ਇੱਥੋਂ ਲੱਗੇ ਹੁੰਦੀਆਂ, ਜਿਹੜੀਆਂ ਦਸ ਮਿੰਟ ਬਾਅਦ ਆਈਆਂ, ਤਾਂ ਦੇਖੋ ਉਹ ਵੀ ਸ਼ਹਿਰੋਂ ਆਈਆਂ, ਉਹਨਾਂ ਨੂੰ ਵੀ ਟਾਈਮ ਲੱਗਣਾ ਇੱਥੇ ਤੱਕ ਪਹੁੰਚਦੇ ਹੋਏ।
ਅੱਗੇ ਨਹੀਂ ਮਚਣੀ ਨਹੀਂ,
ਤੇ ਜੇ ਉਹੀ ਗੱਡੀਆਂ ਪੰਜ ਸੱਤ ਮਿੰਟ 'ਚ ਹੋਰ ਪਹਿਲਾਂ ਹੁੰਦੀਆਂ ਤੇ ਸ਼ਾਇਦ ਇੰਨਾ ਵੀ ਨਾ ਹੁੰਦਾ ਤੇ ਇਹ ਤੋਂ ਵੀ ਕੰਮ।
ਇੰਨਾ ਵੀ ਨਾ ਹੁੰਦਾ। ਬਿਲਕੁਲ
ਤੇ ਬੇਨਤੀ ਹੈ ਕਿ ਸਰਕਾਰ ਨੂੰ ਵੀ ਜੇ ਫਾਇਰ ਬ੍ਰਿਗੇਡ ਸਿਸਟਮ ਇੱਕ ਫੋਕਲ ਪੁਆਇੰਟ 'ਤੇ ਵੀ ਦਿੱਤਾ ਜਾਵੇ ਤੇ ਕੋਈ ਸਿਸਟਮ ਬਣਾ ਕੇ ਵੀ ਜਿਹੜਾ ਫੈਕਟਰੀਆਂ ਨੂੰ ਸਹੂਲਤ ਵਿੱਚ।
ਬਿਲਕੁਲ ਬਿਲਕੁਲ, ਸਰਕਾਰ ਦੇ ਨਾਲ ਜ਼ਿਲ੍ਹਾ ਪ੍ਰਸ਼ਾਸਨ ਵੀ ਇੱਧਰ ਧਿਆਨ ਦੇਵੇ। ਜੇਕਰ ਇਹ ਜਿਹੜੀ ਮੁਸ਼ਕਲ ਦਾ ਹੱਲ ਹੋ ਜਾਵੇ ਤਾਂ ਮੇਰੇ ਹਿਸਾਬ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਐਡਾ ਨੁਕਸਾਨ ਨਾ ਹੋਵੇ ਜਿੰਨਾ ਨੁਕਸਾਨ ਇਹਨਾਂ ਫੈਕਟਰੀਆਂ ਦਾ ਹੋਇਆ ਵਾ। ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਪੂਰੇ ਮਸਲੇ ਦੇ ਉੱਤੇ ਕੀ ਆਖਣਾ ਹੈ। ਤਾਂ ਦੇਖ ਸਕਦੇ ਹੋ ਕਿ ਲੰਬੀਆਂ ਲਾਈਨਾਂ ਜਿਹੜੀਆਂ ਗੱਡੀਆਂ ਦੀਆਂ ਲੱਗੀਆਂ ਨੇ, ਚਾਰੋਂ ਪਾਸੇ ਲਗਾਤਾਰ ਕਾਰਜ ਕੀਤੇ ਜਾ ਰਹੇ ਨੇ ਕਿ ਇਸ ਅੱਗ ਨੂੰ ਬੁਝਾਇਆ ਜਾ ਸਕੇ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਖਾਸ ਪ੍ਰਬੰਧ ਕੀਤੇ ਗਏ ਨੇ ਕਿ ਕੋਈ ਜਾਨੀ ਨੁਕਸਾਨ ਨਾ ਹੋਵੇ। ਜਿਹੜੇ ਲੋਕ ਇੱਥੇ ਮੌਜੂਦ ਨੇ ਉਹਨਾਂ ਨੂੰ ਹਟਾਇਆ ਗਿਆ ਸੀ ਕਿ ਅੱਗੇ ਪਿੱਛੇ ਹੋ ਜਾਵੇ, ਕਿਉਂਕਿ ਵੱਡਾ ਨੁਕਸਾਨ ਹੋ ਸਕਦਾ। ਕੁਝ ਮੁਲਾਜ਼ਮ ਸਾਡੇ ਨਾਲ ਮੌਜੂਦ ਨੇ, ਗੱਲਬਾਤ ਸਾਂਝੀ ਕਰਦੇ। ਸਰ, ਕਿਹੜੀ ਜਗ੍ਹਾ ਤੇ ਅੱਗ ਲੱਗੀ?
ਪਵਨ ਨਗਰ ਜੀ।
Focal point.
ਅਫੋ ਨਿਊ ਫੋਕਲ।
ਅੱਛਾ ਸਰ, ਮੈਨੂੰ ਇਹ ਦੱਸੋ, ਇੱਥੇ ਕਿੰਨੀ ਦੇਰ ਪਹਿਲੇ ਅੱਗ ਲੱਗੀ ਸੀ? ਇਹ ਫੈਕਟਰੀ ਕਿੰਨਾ ਦੀ ਹੈਗੀ ਤੇ ਕਿਸ ਤਰ੍ਹਾਂ?
ਇਹ ਫੈਕਟਰੀ ਹੈਗੇ ਜੀ ਅਹ ਰਕੇਸ਼ ਕੁਮਾਰ ਜੀ ਦੀ ਆ ਸਨ of Ram Lal, ਹਾਊਸ ਨੰਬਰ ਸਤਾਰਾਂ, ਗਲੀ ਨੰਬਰ ਦਸ, ਪਵਨ ਨਗਰ, ਪਟਾਰ ਰੋਡ ਤੇ।
ਜੀ। ਹਾਂ ਹਾਂ ਜੀ ਹਾਂ ਹਾਂ
ਇੱਥੇ ਕਬਾੜ ਦਾ ਕੰਮ ਹੁੰਦਾ ਸੀ, ਪਲਾਸਟਿਕ ਪਲੂਸਟਿਕ ਹੁੰਦਾ, ਉਹ ਪਿਆ ਹੁੰਦਾ ਸਮਾਨ।
ਉਹ ਕਬਾੜ ਦੇ।
ਉਹ ਕਬਾੜ ਦਾ ਜੀ।
ਤਾਂ ਕਿੰਨੀ ਦੇਰ ਹੋ ਗਈ ਅੱਗ ਲੱਗੀ ਨੂੰ?
ਇਹ ਤਕਰੀਬਨ ਸਾਢੇ ਸਾਢੇ ਕੁ ਛੇ ਵਜੇ ਹੁੰਦਾ ਲੱਗਾ ਸੀ ਜੀ।
ਸਾਢੇ ਛੇ ਵਜੇ।
ਸਾਡੇ ਉੱਥੇ ਕੰਟਰੋਲ ਪਾਇਆ ਗਿਆ, ਪਾਇਆ ਗਿਆ, ਪਾਇਆ ਗਿਆ ਜੀ।
ਤੇ ਅ, ਸਰ, ਹੁਣ ਤੱਕ ਅੱਗ ਤੇ ਕਾਬੂ ਪਾਇਆ ਗਿਆ ਕਿ ਨਹੀਂ? ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਨਹੀਂ ਸਰ।
ਅੱਛਾ ਸਰ, ਇਹ ਜਿਹੜੀ ਅੱਗ ਲੱਗਣ ਦਾ ਕਾਰਨ ਦਾ ਪਤਾ ਲੱਗਾ ਕੋਈ ਵੀ, ਕੀ ਕਾਰਨ ਸੀ, ਕਿਉਂ ਅੱਗ ਲੱਗੀ, ਕਿਸ ਤਰ੍ਹਾਂ ਅੱਗ ਲੱਗੀ?
ਸ਼ਾਰਟ ਸਰਕਟ ਰਹਿ ਜਾਂਦੀ।
ਸ਼ੋਰਟ ਸਰਕਟ ਦੱਸਿਆ ਜਾ ਰਿਹਾ। ਬਿਜਲੀ ਮਹਿਕਮੇ ਦੀਆਂ ਨਲਾਇਕੀਆਂ ਲੱਗਦੀਆਂ ਇਹਦੇ ਵਿੱਚ, ਕਿਉਂਕਿ ਤਾਰਾਂ ਬਿਲਕੁਲ ਨਾਲ ਨੇ, ਮੋਟੀਆਂ-ਮੋਟੀਆਂ ਤਾਰਾਂ ਨੇ। ਕਿਹਾ ਜਾ ਰਿਹਾ, ਬਹੁਤ ਵਾਰ ਕਿਹਾ ਸੀ ਕਿ ਤਾਰਾਂ ਉੱਪਰ ਕਰ ਦਿਓ, ਬਿਜਲੀ ਮਹਿਕਮਾ ਇਹਦਾ ਧਿਆਨ ਨਹੀਂ ਸੀ ਦਿੰਦਾ।
ਨਹੀਂ ਸਰ, ਕਿਸੇ ਸੈਵਨ ਵੀ ਹੋ ਜਾਂਦੀ ਸਪਾਰਕਿੰਗ, ਕਿਸੇ ਸਾਡੇ ਘਰਾਂ 'ਚ ਹੁੰਦੀ, ਹੋਰ ਕਿਤੇ ਬਾਹਰ ਵੀ ਸਪਾਰਕਿੰਗ ਹੁੰਦੀ ਹੁੰਦਾ ਨਹੀਂ ਨਹੀਂ
ਪਰ ਤਾਰਾਂ ਤਾਰਾਂ ਦਾ ਕੋਈ ਕਸੂਰ ਨਹੀਂ ਹੈਗਾ, ਮੋਟੀਆਂ ਮੋਟੀਆਂ ਤਾਰਾਂ ਨੇ। ਤਾਂ ਬਿਲਕੁਲ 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 ਅਧਿਕਾਰੀ ਇੱਥੇ ਮੌਜੂਦ ਨੇ ਸਾਡੇ ਨਾਲ, ਜਿਨ੍ਹਾਂ ਨੇ ਅ, ਪੂਰੀ ਜਾਣਕਾਰੀ ਦਿੱਤੀ ਹੈ ਕਿ ਜਾਨੀ ਨੁਕਸਾਨ ਕੋਈ ਵੀ ਨਹੀਂ ਹੋਇਆ, ਤਾਂ ਹੋਣਾ ਵੀ ਨਹੀਂ ਚਾਹੀਦਾ, ਕਿਉਂਕਿ ਜਾਨ ਅ, ਬੜੀ ਕੀਮਤੀ ਹੈ, ਜੀਵਨ ਬਹੁਤ ਕੀਮਤੀ ਹੈ।
ਅਗਰ ਮੈਂ ਇਹਨਾਂ ਗੱਲ।
ਜੇਕਰ ਜਾਨੀ ਨੁਕਸਾਨ ਹੁੰਦਾ ਤਾਂ ਫਿਰ ਵੱਡਾ ਖਤਰਾ ਜ਼ਰੂਰ ਹੁੰਦਾ। ਫਿਲਹਾਲ ਇਹ ਜਿਹੜੇ ਅ, ਨੁਕਸਾਨ ਹੋਏ ਆ ਉਹਦੀ ਭਰਪਾਈ ਤੇ ਹੋ ਜਾਏਗੀ, ਪਰ ਜੇਕਰ ਕੋਈ ਜਾਨੀ ਨੁਕਸਾਨ ਹੁੰਦਾ ਤੇ ਉਹਦੀ ਭਰਪਾਈ ਨਹੀਂ ਹੋਣੀ ਸੀ। ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਜਾ- ਅ, ਸ- ਗੱਲ ਸਾਂਝੀ ਕਰ ਦਿੱਤੀ ਗਈ ਹੈ ਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਕਰੀਬ ਛੇ ਸੱਤ ਵਜੇ ਸਵੇਰੇ ਅੱਗ ਲੱਗੀ ਸੀ, ਅਜੇ ਤੱਕ ਅੱਗ ਮੱਚੀ ਹੋਈ ਹੈ। ਦਮਕਲ ਵਿਭਾਗ ਦੀਆਂ ਗੱਡੀਆਂ ਵੀਹ ਤੋਂ ਪੱਚੀ ਪਹੁੰਚ ਚੁੱਕੀਆਂ ਨੇ, ਜਿਨ੍ਹਾਂ ਨੇ ਅੱਗ ਨੂੰ ਕਾਬੂ ਪਾਉਣ ਵਾਸਤੇ ਹਰ ਯਤਨ ਕੀਤਾ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਡੇਲੀ ਪੋਸਟ ਪੰਜਾਬੀ, Amritsar.